ਬਾਰਾਂ ਵਰਿਆਂ ਬਾਅਦ ਪੰਦਰਾਂ ਜੂਨ ਨੂੰ ਧੂਮਧਾਮ ਨਾਲ ਉੱਜੜੇਗਾ ਪਿੰਡ ਮੀਮਸਾ। ਤੁਸੀਂ ਸੋਚਦੇ ਹੋਵੋਗੇ ਕਿ ਕਿਸੇ ਪਿੰਡ ਦੇ ਉੱਜੜਨ ਤੇ ਧੂਮਧਾਮ ਸ਼ਬਦ ਕਿਉਂ ਵਰਤਿਆ? ਪਤਾ ਨਹੀਂ ਲੱਗਿਆ ਦੋ ਹਜ਼ਾਰ ਦਸ ਤੇ ਦੋ ਹਜ਼ਾਰ ਦਸ ਤੋਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਆ ਗਏ ਹਾਂ। ਦਿਨ ਚੜ੍ਹਦੇ ਨੇ, ਛਿਪਦੇ ਨੇ ਤੇ ਬਾਰਾਂ ਸਾਲ ਬੀਤ ਗਏ ਨੇ। ਵਿਧਾਨ ਸਭਾ ਹਲਕਾ ਧੂਰੀ ਤੇ ਧੂਰੀ ਦੇ ਅਧੀਨ ਪੈਂਦਾ ਪੰਜਾਬ ਦਾ ਘੁੱਗ ਵਸਦਾ ਪਿੰਡ ਮੀਮਸਾ। ਮੀਮਸਾ ਪਿੰਡ ਦੇ ਵਿੱਚ ਇਹ ਮੇਲਾ ਲੱਗਦਾ ਜਿਸ ਨੂੰ ਉੱਜੜਨ ਤੇ ਵਸਣ ਦਾ ਮੇਲਾ ਕਿਹਾ ਜਾਂਦਾ ਹੈਗਾ। ਅੱਜ ਤੁਹਾਨੂੰ ਉਸ ਮੇਲੇ ਦੀ ਕਰਾਵਾਂਗੇ ਸੈਰ ਤੇ ਉਸ ਮੇਲੇ ਦੇ ਵੱਖ-ਵੱਖ ਦ੍ਰਿਸ਼ਾਂ ਤੋਂ ਕਰਾਵਾਂਗੇ ਜਾਣੂ ਤੇ ਕਿਉਂ ਲੱਗਦਾ ਇਹ ਮੇਲਾ, ਇਸ ਬਾਰੇ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਲਓ ਜੀ, ਕਿ ਇਸ ਪਿੰਡ ਦੀ ਜੋ ਰਸਮ ਹੈ ਉਹ ਨਿਭਾਈ ਜਾਂਦੀ ਹੈ। ਇਸ ਟੋਕਰੇ ਦੇ ਵਿੱਚ ਘਰ ਦਾ ਸਾਜੋ ਸਮਾਨ ਜੋ ਲੈ ਕੇ ਇਸ ਥਾਂ ਤੇ ਆਉਂਦੇ ਨੇ ਲੋਕ। ਬਾਈ ਸਾਡੇ ਨਾਲ ਨੇ ਨੌਜਵਾਨ। ਬਾਈ ਸਤਿ ਸ਼੍ਰੀ ਅਕਾਲ।
ਬਈ ਸਤਿ ਸ਼੍ਰੀ ਅਕਾਲ।
ਅੱਛਾ, ਇਹ ਟੋਕਰੇ ਦੇ ਵਿੱਚ ਕੀ ਕੀ ਚੀਜ਼ਾਂ ਨੇ ਘਰ ਦੀਆਂ ਜਿਹੜੀਆਂ ਲੈ ਕੇ?
ਬਈ ਘਰ ਦੀਆਂ ਮੇਨ ਚੀਜ਼ਾਂ ਨੇ ਇਹ 'ਚ,
ਮੇਨ ਚੀਜ਼ਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਆਉਂਦੀਆਂ ਨੇ?
ਕਿਵੇਂ ਤੌਲੇ ਹੋ ਗਏ, ਤਾਪੜੇ ਆਪਣੇ, ਇਹ ਸਮਾਨ।
ਹਾਂ, ਇੱਕ ਵਾਰੀ ਮਤਲਬ ਘਰੋਂ ਲੈ ਕੇ ਇਸ ਨੂੰ ਇੱਥੇ ਆਉਣਾ, ਮੱਥਾ ਟੇਕਣਾ, ਫਿਰ ਘਰੇ ਚਲੇ ਜਾਣਾ।
ਹਾਂ ਬਈ।
ਅੱਛਾ, ਇਹ ਵੀ ਦੱਸ ਦਿਓ ਵੀ ਘਰ ਦੇ ਵਿੱਚ ਇੱਕ ਮਾਹੌਲ ਹੁੰਦਾ ਹੈਗਾ, ਜਿਵੇਂ ਟੈਂਟ ਲਾਏ ਜਾਂਦੇ ਨੇ, ਹਲਵਾਈ ਬੁੱਕ ਕੀਤੇ ਜਾਂਦੇ ਨੇ, ਖੁਸ਼ੀ ਮਨਾਈ ਜਾਂਦੀ ਹੈ। ਕਿੰਨੇ ਦਿਨ ਪਹਿਲਾਂ ਇਹ ਤਿਆਰੀਆਂ ਸ਼ੁਰੂ ਹੋ ਜਾਂਦੀਆਂ?
ਇਹ ਫਿਰ ਮਹੀਨਾ ਪਹਿਲਾਂ ਡੰਮ ਚੱਲਣ ਲੱਗ ਜਾਂਦਾ, ਡੇਢ ਮਹੀਨੇ ਵਾਂਗੂ।
ਹਾਂ
ਠੀਕ ਆ, ਉਦੋਂ ਪਹਿਲਾਂ ਤਿੰਨ ਦਿਨ ਚਾਰ ਦਿਨ ਪਹਿਲਾਂ ਵਿਆਹ ਵਾਂਗੂ ਹਵਾਈ ਚੜ੍ਹ ਜਾਂਦਾ।
ਹਾਂ,
ਬਾਕੀ ਵਿਆਹ ਦਾ ਪ੍ਰੋਗਰਾਮ ਹੁੰਦਾ ਬੱਚੇ ਦੀ ਖੁਸ਼ੀ ਮੈਂ।
ਜਿਵੇਂ ਜਿਸ ਘਰ ਦੇ ਵਿੱਚ ਕੋਈ ਮੁੰਡਾ ਹੋਇਆ ਹੋਵੇ ਜਾਂ ਬੱਚਾ ਹੁੰਦਾ ਹੈਗਾ, ਉਸ ਦੀ ਖੁਸ਼ੀ ਮਨਾਈ ਜਾਂਦੀ ਹੈ ਜਾਂ ਵਿਆਹੇ ਉਹਨੂੰ ਵੀ ਇੱਥੇ ਲਿਆ ਮੱਥਾ ਟੇਕਿਆ ਜਾਂਦਾ?
ਨਾ ਵੀਰੇ, ਮੁੰਡੇ ਦੀ ਖੁਸ਼ੀ ਬਣਾਈ ਜਾਂਦੀ।
ਜਿਸ ਘਰ ਦੇ ਵਿੱਚ ਮੁੰਡਾ ਹੁੰਦਾ ਉਸ ਦੀ ਖੁਸ਼ੀ।
ਹਾਂ, ਉਸ ਦੀ ਖੁਸ਼ੀ ਬਣਾਈ ਜਾਂਦੀ।
ਤੇ ਇਹ ਇੱਕ ਦਿਨ ਇੱਕ ਦਿਨ ਦਾ ਹੀ ਹੁੰਦਾ, ਬਾਰਾਂ ਸਾਲਾਂ ਬਾਅਦ ਆਉਂਦਾ, ਇੱਕ ਦਿਨ ਦਾ ਮੇਲਾ ਹੈਗਾ ਜੀ।
ਹਾਂ ਵੀਰੇ, ਬਾਰਾਂ ਸਾਲਾਂ ਬਾਅਦ ਇੱਕ ਦਿਨ ਦਾ ਮੇਲਾ।
ਲਓ ਜੀ, ਇਹ ਰਵਾਇਤ ਹੈ, ਇਸ ਨੂੰ ਟੋਕਰਿਆਂ ਦੇ ਰਾਹੀਂ ਘਰ ਦਾ ਸਮਾਨ ਤਪਲੇ ਉਹ ਲੈ ਕੇ ਇੱਥੇ ਪਹੁੰਚਦੇ ਨੇ। ਅੱਗੇ ਕੀ ਕੀ ਰੰਗ ਨੇ ਇਸ ਪਿੰਡ ਦੇ, ਮੀਮਸਾ ਪਿੰਡ ਹੈ, ਧੂਰੀ ਹਲਕੇ ਦਾ ਪਿੰਡ ਹੈ, ਆਪਾਂ ਦੇਖਦੇ ਹਾਂ। ਬਾਰਾਂ ਸਾਲਾਂ ਬਾਅਦ ਜੋ ਦਿਨ ਆਉਂਦਾ ਹੈਗਾ ਤਾਂ ਉਸ ਦਿਨ ਦੇ ਵਿੱਚ ਆਪਣੇ ਘਰ ਦੇ ਵਿੱਚੋਂ ਜ਼ਰੂਰੀ ਵਸਤਾਂ ਚੱਕ ਕੇ ਟੋਕਰਿਆਂ 'ਚ ਲੈ ਕੇ ਆਪਣੇ ਘਰੋਂ ਦੋ ਜੋੜੀਆਂ ਬਣਾ ਕੇ, ਇੱਕ ਜੋੜੀ ਬਣਾਉਂਦੇ ਨੇ ਮੁੰਡੇ, ਮੁੰਡੇ ਦੀ ਜੋੜੀ ਬਣਾਉਂਦੇ ਨੇ। ਨਾਨਕਾ ਮੇਲ ਆਉਂਦਾ ਗਾ, ਨਾਨਕ ਛੱਕ ਭਰੀ ਜਾਂਦੀ ਹੈ, ਉਸ ਜਗ੍ਹਾ ਤੇ ਆ ਕੇ ਮੱਥਾ ਟੇਕਦੇ ਨੇ ਤੇ ਆਪਣੀਆਂ ਸੁੱਖਾਂ ਲਾਹੁੰਦੇ ਨੇ। ਇਸ ਮੇਲੇ ਨੂੰ ਪੂਰੀ ਧੂਮਧਾਮ ਨਾਲ ਮਨਾਇਆ ਜਾਂਦਾ। ਪੂਰੇ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਹੁੰਦਾ, ਹਰ ਘਰ ਦੇ ਵਿੱਚ ਜੋੜੀ ਬਣਾਈ ਜਾਂਦੀ ਹੈ। ਰੰਧਾਵਾ ਗੋਤ ਦੇ ਲੋਕ ਇੱਥੇ ਮੱਥਾ ਟੇਕਦੇ ਨੇ ਤੇ ਬਾਰਾਂ ਸਾਲਾਂ ਬਾਅਦ ਇਹ ਆਉਂਦਾ ਮੇਲਾ। ਲਓ ਜੀ, ਰੰਧਾਵਾ ਗੋਤ ਆ ਤੇ ਰੰਧਾਵਾ ਗੋਤ ਦੇ ਇਹ ਦੋ ਬੱਚੇ ਜਿਨ੍ਹਾਂ ਦੀ ਜੋੜੀ ਬਣਾ ਕੇ ਇਹ ਵੀਰ ਲੈ ਕੇ ਆਏ ਨੇ, ਮਾਤਾ ਦਾਦੀ ਜੀ ਸਾਡੇ ਕੋਲੇ ਬੈਠੇ ਨੇ, ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਬੱਚਿਆਂ ਨੂੰ ਪੁੱਛ ਲਈਏ ਕਿ ਕੀ ਨਾਂ ਕੀ ਨਾਂ ਬੇਟਾ ਤੁਹਾਡਾ?
ਫਤਿਹ ਸਿੰਘ।
ਫਤਿਹ ਸਿੰਘ। ਤੁਹਾਡਾ ਨਾਂ ਕੀ ਆ?
ਹੈਂ? ਕੀ ਨਾਂ ਜੀ?
ਕੀਰਤ ਸਿੰਘ ਜੀ।
ਕੀਰਤ ਸਿੰਘ। ਫਤਿਹ ਸਿੰਘ ਤੇ ਕੀਰਤ ਸਿੰਘ ਦੀ ਜੋੜੀ ਬਣਾਈ ਹੈ, ਸੁੱਖ ਤਾਰਨ ਆਇਆ। ਨਾਨਕ ਛੱਕ ਅੱਜ ਵੀ ਭਰੀ ਜਾਣੀ ਇਹਨਾਂ ਬੱਚਿਆਂ ਦੀ, ਤੇ ਜਦੋਂ ਇਹਨਾਂ ਬੱਚਿਆਂ ਦਾ ਵਿਆਹ ਹੋਣਾ ਦੂਜੀ ਵਾਰ ਫੇਰ ਭਰੀ ਜਾਣੀ ਹੈ। ਬੇਬੇ ਸਾਡੇ ਨਾਲ ਹੈ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਇਹ ਪੋਤੇ ਨੇ?
ਹਾਂ ਬਾਬਾ ਜੀ।
ਇਹਨਾਂ ਨੂੰ ਲੈ ਕੇ ਆਏ ਹੋ ਅੱਜ?
ਹਾਂ ਬਾਬਾ ਜੀ।
ਨਾਨਕ ਛੱਕ ਭਰਨ ਆਏ ਹੋ?
ਹਾਂ ਬਾਬਾ ਜੀ।
ਨਹੀਂ, ਨਾਨਕ ਛੱਕ ਭਰਨੀ ਹੈ ਕਿ ਤੁਸੀਂ ਤੁਹਾਡੇ ਪੋਤੇ ਪੋਤੇ ਨੇ?
ਇਹ ਪੋਤਾ ਜੀ ਮੇਰਾ, ਪੋਤੇ ਨੇ ਮੇਰੇ ਇਹ। ਹਾਂ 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 ਮਾਰਾ।
ਅੱਛਾ, ਇਹ ਪੋਤੇ ਨੇ। ਇਹ ਬਾਰਾਂ ਸਾਲਾਂ ਬਾਅਦ ਆਉਂਦਾ ਮੇਲਾ। ਅੱਛਾ, ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਕੇ ਆਉਂਦੇ? ਜਿਵੇਂ ਇਹ ਮਧਾਣੀ ਪਈ ਹੈ,
ਬਾਬਾ ਜੀ ਮਧਾਣੀ, ਪੀੜ੍ਹੀ, ਸੱਜ, ਆਪਣਾ ਕੁੰਡੜੀਆਂ ਹੁੰਦੇ ਨੇ, ਕੁੱਜੇ ਕਰਕੇ ਲਿਆਉਣੇ ਆ।
ਉਹ ਕੁੱਜੇ ਜਿਹੜੇ ਕਰੇ ਹੋਏ ਨੇ ਜੀ,
ਹਾਂ ਹਾਂ, ਕਰੇ ਹੋਏ ਨੇ ਸੱਜ, ਆਪਣਾ ਘਿਓ ਕਿਲੋ, ਭੇਲੀ ਵੀ, ਇਹ ਸਾਰਾ ਸਮਾਨ ਅਸੀਂ ਲੈ ਕੇ ਆਉਣੇ ਨਾਲ।
ਇਹ ਉਸੇ ਤਰ੍ਹਾਂ ਕਰਿਆ ਜਾਂਦਾ ਜਿਵੇਂ ਵਿਆਹ ਦੀ ਰਸਮ ਆ ਪ੍ਰੋਪਰ।
ਹਾਂ, ਉਹ ਮੇ ਨਹਾਈ ਧੋਈ ਹੁੰਦੀ ਹੈ, ਮਾਮਾ ਚੌਂਕੀ ਤੋਂ ਲਾਉਂਦਾ ਹੈਗਾ, ਅੱਗੋਂ ਮਜੁੱਕਰ ਆਪਦਾ ਸ਼ਗਨ ਸਾਰਾ ਕੁਛ ਕਰਦੇ ਨੇ।
ਮਤਲਬ ਦੋ ਵਾਰੀ ਮਾਮੇ ਚੌਂਕੀ ਤੋਂ ਲਾਉਣਗੇ। ਵਿਆਹ ਹੋ ਰਿਹਾ, ਪਤਾ ਤੈਨੂੰ?
ਹਾਂਜੀ।
ਹੈ ਕਹਿੰਦਾ ਸੱਚੀ ਪਤਾ? ਤੇ ਵਹੁਟੀ ਤੇਰੀ? ਨਿੱਕੇ ਨਿੱਕੇ ਬੱਚੇ ਨੇ ਜੀ। ਇਹ ਰਵਾਇਤਾਂ ਨੇ, ਪਰੰਪਰਾਵਾਂ ਨੇ, ਜ਼ਿੰਦਗੀ ਜਿਉਣ ਦੇ ਇੱਕ ਸਾਧਨ ਨੇ, ਤਰੀਕੇ ਨੇ ਖੁਸ਼ੀਆਂ ਸਾਂਝੀਆਂ ਕਰਨ ਦੇ। ਇਸੇ ਤਰ੍ਹਾਂ ਲੱਗਦੇ ਰਹਿਣ ਸਾਡੇ ਪੰਜਾਬ ਦੇ ਮੇਲੇ। ਪਹਿਲੀ ਵਾਰ ਦੇਖਿਆ ਜ਼ਿੰਦਗੀ ਦਾ ਪਹਿਲਾ ਮੇਲਾ, ਤੇ ਤੁਸੀਂ ਸਾਡੇ ਟੀਵੀ ਰਾਹੀਂ ਪੂਰੀ ਦੁਨੀਆ 'ਚ ਦੇਖੋਗੇ। ਜਦ ਵੀ ਬਾਰਾਂ ਸਾਲ ਬਾਅਦ ਫੇਰ ਆਓਗੇ ਤਾਂ ਤੁਸੀਂ ਇਹ ਮੇਲਾ ਜ਼ਰੂਰ ਦੇਖਣ ਆਇਓ। ਪਿੰਡ ਮੀਮਸਾ ਧੂਰੀ ਹਲਕੇ ਦਾ ਇਹ ਪਿੰਡ ਹੈ, ਬੜਾ ਵੱਡਾ ਪਿੰਡ ਹੈ ਤੇ ਬੜਾ ਸੋਹਣਾ ਪਿੰਡ ਹੈ। ਹੋਰ ਰੰਗ ਦਿਖਾਵਾਂਗੇ ਇਸ ਪਿੰਡ ਦੇ, ਹੋਰ ਗੱਲਾਂ ਬਾਤਾਂ ਕਰਾਂਗੇ ਲੋਕਾਂ ਨਾਲ। ਆਓ ਚੱਲਦੇ ਹਾਂ। ਲਓ ਜੀ, ਨਵੀਂ ਵਿਆਹੀ ਜੋੜੀ ਇਸ ਥਾਂ ਦੇ ਉੱਤੇ ਪਹੁੰਚੀ ਹੈ। ਰੰਧਾਵਾ ਗੋਤੀ ਹੈ ਜੀ,
ਨਹੀਂ, ਅਸੀਂ ਇੱਕ ਬਾਹਰ ਤੋਂ ਆਏ ਆਂਗੇ।
ਬਾਹਰ ਤੋਂ ਆਏ ਹੋ, ਇਸ ਥਾਂ ਤੇ ਜਗ੍ਹਾ ਤੇ ਮੱਥਾ ਟੇਕਣ।
ਹਾਂਜੀ।
ਪਹਿਲਾਂ ਨਿੱਕੇ ਹੁੰਦੇ ਜਿਵੇਂ ਨਿੱਕੇ ਬੱਚਿਆਂ ਦੀ ਜੋੜੀ ਬਣਾ ਕੇ ਆਏ ਸੀ, ਉਹ ਤੁਹਾਡੀ ਵੀ ਬਣਾਈ ਗਈ ਸੀ?
ਆ ਹਾਂਜੀ, ਮੈਂ ਜਦੋਂ ਛੋਟਾ ਜਿਹਾ ਸੀ, ਮੇਰੀ ਤੀਸਰੀ ਭੱਦਲ ਆ ਗਈ ਹੈ।
ਤੀਸਰੀ?
ਤੀਸਰੀ ਭੱਦਲ ਆ ਗਈ, ਤੀਸਰੀ ਵਾਰ ਮੈਂ ਮੱਥਾ ਟੇਕਣ ਆ ਰਿਹਾ ਇੱਥੇ।
ਪਹਿਲਾਂ ਤਿੰਨ, ਦੋ ਵਾਰੀ ਪਹਿਲਾਂ, ਤੀਜੀ ਵਾਰ।
ਹਾਂ ਹਾਂ।
ਹੁਣ ਨਵਾਂ ਵਿਆਹ ਹੋਇਆ, ਹੁਣ ਟੇਕਣ ਆਏ ਹੋ।
ਹਾਂਜੀ।
ਖੁਸ਼ੀਆਂ ਮਨਾਉਂਦੇ ਹੋ?
ਹਾਂਜੀ ਹਾਂ, ਬਹੁਤ ਕੁਛ।
ਵਿਆਹ ਕਦੋਂ ਹੋਇਆ ਸੀ?
ਤਿੰਨ ਕੁ ਮਹੀਨੇ ਪਹਿਲਾਂ ਹੀ ਹੋਇਆ ਗਾ।
ਠੀਕ ਜੀਵਨ ਚੱਲ ਰਿਹਾ ਹਾਸੇ ਖੇਡੇ ਨਾਲ?
ਠੀਕ ਚੱਲਦਾ। ਹਾਂਜੀ ਹਾਂਜੀ।
ਹੈਂ, ਲੜਾਈ ਝਗੜਾ ਹੋਣ ਨਹੀਂ ਲੱਗਿਆ ਹਾਲੇ?
ਨਹੀਂ, ਹਜੇ ਤਾਂ ਹੋਣ ਨਹੀਂ ਲੱਗਿਆ।
ਪੱਕੀ ਗੱਲ ਹੈ?
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਮਹਿਸੂਸ ਕਰਦੇ ਹੋ? ਪਹਿਲੀ ਵਾਰ ਆਏ ਹੋ ਮੇਲੇ ਤੇ?
ਹਾਂਜੀ।
ਪਹਿਲਾਂ ਨਹੀਂ ਆਏ ਕਦੇ?
ਨਹੀਂ।
ਕਿਸ ਤਰ੍ਹਾਂ ਲੱਗਿਆ ਮੇਲਾ?
ਬਹੁਤ ਵਧੀਆ ਲੱਗਿਆ।
ਆੜੀ ਸਤਿ ਸ਼੍ਰੀ ਅਕਾਲ ਜੀ। ਕਿੰਨੇ ਵਾਰ ਆ ਗਏ ਮੇਲੇ ਤੇ?
ਤੀਜੀ ਵਾਰ ਆ ਗਏ।
ਤੀਜੀ ਵਾਰ। ਬੇਟੇ ਨਾਲ ਹੀ ਆਏ ਸੀ?
ਹਾਂਜੀ, ਮੇਲੇ ਤੇ।
ਲਓ ਜੀ, ਇਹ ਮੇਲਾ ਵੇਖਣ ਤੀਜੀ ਵਾਰ ਆਏ ਨੇ। ਬੱਦਲਾਂ ਦਾ ਇਹ ਮੇਲਾ ਗਾ ਪਿੰਡ ਮੀਮਸਾ। ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਆਓ ਚੱਲੀਏ। ਮੀਮਸਾ ਪਿੰਡ ਆਪਾਂ ਖੜੇ ਆ ਜੀ। ਮੀਮਸਾ ਪਿੰਡ ਦਾ ਇਹ ਬੜਾ ਵੱਡਾ ਮੇਲਾ, ਬਹੁਤ ਵੱਡਾ ਇਹ ਪਿੰਡ ਹੈ, ਧੂਰੀ ਹਲਕੇ ਦਾ ਇਹ ਪਿੰਡ ਹੈ। ਤੇ ਇਸ ਪਿੰਡ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਬਾਰਾਂ ਸਾਲ ਬਾਅਦ ਇਹ ਪਿੰਡ ਉੱਜੜਦਾ ਹੈ ਤੇ ਉੱਜੜ ਕੇ ਫਿਰ ਵੱਸ ਜਾਂਦਾ ਹੈਗਾ। ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਗੱਡੀ ਨਾ ਖੜੀ ਹੋਵੇ। ਬਹੁਤ ਦੂਰੋਂ ਦੂਰੋਂ ਲੋਕ ਇਸ ਪਿੰਡ ਦੇ ਵਿੱਚ ਆਉਂਦੇ ਨੇ। ਰੰਧਾਵਾ ਗੋਤ ਦੇ ਲੋਕ ਇੱਥੇ ਜ਼ਿਆਦੇ ਨੇ ਤੇ ਜਿਸ ਜਗ੍ਹਾ ਤੇ ਆਪਾਂ ਜਾ ਕੇ ਆਏ ਆ, ਤੁਸੀਂ ਦੇਖ ਰਹੇ ਹੋ ਕਿ ਪੂਰਾ ਪਿੰਡ ਸਜਿਆ ਹੋਇਆ, ਹਰ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ, ਹਰ ਘਰ ਦੇ ਵਿੱਚ ਟੈਂਟ ਲੱਗਿਆ ਹੋਇਆ ਹੈਗਾ। ਜਿਸ ਤਰ੍ਹਾਂ ਨਾਨਕ ਛੱਕ ਭਰੀ ਜਾਂਦੀ ਹੈ, ਨਾਨਕਾ ਮੇਲ ਆਉਂਦਾ, ਉਸੇ ਤਰ੍ਹਾਂ ਛੋਟੇ ਬੱਚਿਆਂ ਦੀ, ਬਾਰਾਂ ਬਾਰਾਂ ਸਾਲ ਦੇ ਬੱਚਿਆਂ ਦੀ ਜੋੜੀ ਤਿਆਰ ਕਰੀ ਜਾਂਦੀ ਹੈ ਮੁੰਡਿਆਂ ਦੀ, ਤੇ ਉਹ ਮੁੰਡੇ ਇਸ ਘਰ ਤੋਂ ਪੂਰਾ ਸਾਜੋ ਸਮਾਨ ਜਿਹੜਾ ਘਰ ਦਾ ਘਰੇਲੂ ਵਸਤਾਂ, ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ, ਉਸ ਨੂੰ ਲੈ ਕੇ ਇੱਕ ਵਾਰੀ ਘਰੋਂ ਉੱਜੜਦੇ ਨੇ, ਮਤਲਬ ਘਰੋਂ ਚੱਲਦੇ ਨੇ। ਇਹ ਰਵਾਇਤ ਹੈ। ਇਹਨਾਂ ਦੇ ਬਜ਼ੁਰਗ ਜੋ ਜਿਨ੍ਹਾਂ ਨੇ ਮੋੜੀ ਗੱਡੀ ਸੀ, ਬਾਬਾ ਮੋਕਮ ਰੰਧਾਵਾ ਜੀ, ਉਹਨਾਂ ਨੇ ਮੋੜੀ ਗੱਡੀ ਸੀ। ਕਹਿੰਦੇ ਨੇ ਕਿ ਜਿਸ ਜਗ੍ਹਾ ਤੇ ਉੱਤੇ ਉਹਨਾਂ ਦੀ ਗੱਡੀ ਜਾਂ ਉਹਨਾਂ ਦਾ ਰੱਥ ਖਰਾਬ ਹੋਇਆ ਸੀ, ਉੱਥੇ ਰੁਕੇ ਸੀ। ਉਹਨਾਂ ਦੇ ਬਾਕੀ ਭਾਈਆਂ ਨੇ ਕਿਹਾ ਕਿ ਸਾਡੇ ਨਾਲ ਚੱਲੋ, ਪਰ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਰੁਕਦਾਂਗਾ, ਤੁਸੀਂ ਚੱਲੋ, ਮੈਂ ਤੁਹਾਡੇ ਮਗਰ ਆ ਜਾਵਾਂਗਾ। ਤਾਂ ਉਹਨਾਂ ਦੇ ਭਾਈਆਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਸਾਡੇ ਨਾਲ ਨਹੀਂ ਜਾਂਦਾ, ਪਰ ਤੇਰੀ ਵੰਸ਼ ਹਰ ਬਾਰਾਂ ਸਾਲਾਂ ਬਾਅਦ ਉੱਜੜਿਆ ਕਰੇਗੀ ਤੇ ਫਿਰ ਵਸ ਜਾਇਆ ਕਰੇਗੀ। ਤਾਂ ਆਪਣੇ ਭਾਈਆਂ ਦੀ ਗੱਲ ਪੁਗਾਉਣ ਦੇ ਲਈ ਉਹਨਾਂ ਨੇ ਬਾਰਾਂ ਸਾਲਾਂ ਬਾਅਦ ਇਸ ਪਿੰਡ ਚੋਂ ਪ੍ਰਵਾਸ ਕੀਤਾ, ਇਸ ਪਿੰਡ ਚੋਂ ਗਏ ਬਾਹਰ ਤੇ ਫਿਰ ਆ ਕੇ ਇਸ ਪਿੰਡ ਦੇ ਵਿੱਚ ਵਸੇ। ਉਹਨਾਂ ਦੀ ਜਗ੍ਹਾ ਤੇ ਤੁਹਾਨੂੰ ਲੈ ਕੇ ਗਏ ਸੀ ਤੇ ਤੁਹਾਨੂੰ ਇਹ ਪਿੰਡ ਦਾ ਉੱਪਰ ਤੋਂ ਨਜ਼ਾਰਾ ਅਸੀਂ ਦਿਖਾ ਰਹੇ ਹਾਂ ਕਿ ਕੋਈ ਘਰ ਐਸਾ ਨਹੀਂ ਜਿੱਥੇ ਟੈਂਟ ਨਾ ਲੱਗਿਆ ਹੋਵੇ, ਜਿੱਥੇ ਖੁਸ਼ੀਆਂ ਨਾ ਸਾਂਝੀਆਂ ਕੀਤੀਆਂ ਜਾਂਦੀਆਂ ਹੋਣ। ਇਹਨਾਂ ਖੁਸ਼ੀਆਂ 'ਚ ਸ਼ਰੀਕ ਹੋਣ ਲਈ ਸਾਡਾ On Air ਪਰਿਵਾਰ ਵੀ ਆਇਆ ਹੈਗਾ। ਅਸੀਂ ਔਨ On Air ਵੱਲੋਂ ਇਸ ਪਿੰਡ ਨੂੰ ਤੇ ਇਸ ਪਿੰਡ ਦੇ ਇਸ ਮੇਲੇ ਨੂੰ ਵਧਾਈ ਦਿੰਦੇ ਹਾਂ ਕਿ ਇਹ ਮੇਲੇ ਸਦਾ ਇਸੇ ਤਰ੍ਹਾਂ, ਇਹ ਪਰੰਪਰਾਵਾਂ ਸਦਾ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਲੱਗਦੀਆਂ ਰਹਿਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਸਾਡੀਆਂ ਨਸਲਾਂ ਨੂੰ ਪਤਾ ਲੱਗੇ ਕਿ ਸਾਡੇ ਬਜ਼ੁਰਗ, ਸਾਡੇ ਬਾਬੇ ਕਿਸ ਤਰ੍ਹਾਂ ਰਹਿੰਦੇ ਸੀ, ਪਿੰਡ ਨੂੰ ਕਿਵੇਂ ਬੰਨਿਆ ਜਾਂਦਾ ਸੀ ਤੇ ਉਸ ਬੰਨੇ ਹੋਏ ਪਿੰਡ ਨੂੰ ਕਿਵੇਂ ਜੋੜ ਕੇ ਰੱਖਿਆ ਜਾਂਦਾ। ਇਹ ਪਿੰਡ ਦਾ ਨਜ਼ਾਰਾ ਦੇਖ ਲਓ। ਮੇਲਾ ਹੈ ਤੇ ਮੇਲੇ ਦੇ ਵਿੱਚ ਜੇ ਕਹਿੰਦੇ ਝੂਟੇ ਨਾ ਲਏ ਹੋਣ, ਇਹ ਝੂਲੇ ਵੈਸੇ ਡਰਾਵਣੇ ਬੜੇ ਨੇ, ਡਰ ਵੀ ਲੱਗਦਾ ਹੈਗਾ। ਇਹਨਾਂ ਝੂਲਿਆਂ ਦੇ ਉੱਤੇ ਝੂਟੇ ਲੈਣ ਆਏ ਆ ਤੇ ਨਿੱਕੇ ਨਿੱਕੇ ਬੱਚੇ ਵੀ ਝੂਟੇ ਲੈਣ ਆਏ ਨੇ। ਹੌਲੀ ਹੌਲੀ ਤੇਜ਼ ਹੋ ਰਿਹਾ। ਬੇਟਾ ਕੀ ਹਾਲ ਹੈ? ਕੀ ਨਾਮ ਬੇਟਾ?
ਤਮੰਨਾ।
ਤਮੰਨਾ।
ਹਾਂ।
ਤਮੰਨਾ ਪੂਰੀ ਹੋ ਗਈ?
ਹਾਂ।
ਤਮੰਨਾ ਪੂਰੀ ਹੋ ਗਈ ਝੂਟੇ ਲੈਣ ਵਾਲੀ?
ਹਾਂਜੀ।
ਇਹ ਤੇ ਡਰ ਨਹੀਂ ਲੱਗਦਾ ਹੈ?
ਨਾ ਜੀ। ਨਾ।
ਇਹ ਬੜਾ ਡਰਾਵਣਾ। ਇਹ ਕਿਹੜਾ, ਇਹਨੂੰ ਕਿਹੜਾ ਝੂਲਾ ਕਹਿੰਦੇ ਆ? ਇਹ ਕਿਹੜਾ ਝੂਲਾ ਕਹਿੰਦੇ ਆ ਬੇਟਾ? ਪਤਾ ਨਹੀਂ। ਕਹਿੰਦੇ ਪਤਾ ਨਹੀਂ, ਪਤਾ ਨਹੀਂ ਕਿੱਥੇ ਆ ਗਏ। ਪਤਾ ਤੁਹਾਨੂੰ ਇਹ ਕਿਹੜਾ ਝੂਲਾ? ਤੂੰ ਟੈਂਡਰ ਪਾਇਆ ਹੋਇਆ
ਸਾਡਾ।
ਆ? ਕਹਿੰਦੇ ਵੀ ਸਾਡਾ ਝੂਲਾ। ਲੈ ਵੀ ਇਹ ਝੂਲੇ ਦਾ ਝੂਟੇ ਦਾ ਆਨੰਦ ਆਪਾਂ ਮਾਣ ਰਹੇ ਆ। ਇੱਕ ਵਾਰੀ ਚੀਕਾਂ ਹੀ ਮਾਰ ਦਿਓ।
ਹੋਰ ਕਾਲੇ ਬਾਈ, ਚੰਗੇ ਲੱਗੇ ਲੱਡੂ? ਹੈਂ, ਮਿੱਠਾ ਬਾਬਾ ਆ ਦੇਖ, ਸਾਈਜ਼ ਦੇਖ, ਲੱਗਦਾ ਹਲਵਾਈਆਂ ਦਾ ਮੁੰਡਾ ਹੈ। ਕੀ ਕੀ ਕਰਨਾ ਪੈਂਦਾ ਲੱਡੂ ਬਣਾਉਣ ਤੋਂ ਪਹਿਲਾਂ, ਪਹਿਲਾਂ ਦੱਸੀ ਮਾੜਾ। ਬੂੰਦੀ ਬੂੰਦੀ ਝਾੜਨੀ ਪੈਂਦੀ ਹੈ ਫੇਰ। ਅੱਛਾ, ਜਿਵੇਂ ਆਹੋ ਸਾਈਜ਼ ਦਾ ਤੁਹਾਡਾ ਤਾਂ ਹੱਥ ਟਿਕ ਜਾਂਦਾ ਹੈਗਾ ਤੇ ਸਾਈਜ਼ ਇੱਕੋ ਜਿਹਾ ਹੋ ਜਾਂਦਾ ਹਨਾ, ਤੇ ਜਿਹੜੀ ਉਹ ਹੁੰਦੀ ਹੈ ਮੋਤੀ ਚੂਰ ਦੇ, ਉਹ ਵੀ ਹੱਥ ਨਾਲ ਵੱਟੇ ਜਾਂਦੇ, ਉਹਦੀ ਬੂੰਦੀ ਕਿਵੇਂ ਹੁੰਦੀ ਹੈ? ਉਹਦੀ ਬਰੀਕ ਹੁੰਦੀ ਆ, ਉਹ ਵੱਟਣ ਵੇਲੇ ਵੀ ਹੱਥ ਨਾਲ ਹੀ ਆਏਗਾ, ਐਸੇ ਪੋਲਾ ਪੋਲਾ ਵੱਟਣਾ ਪੈਂਦਾ ਉਹਨੂੰ। ਆਹ ਤਾਂ ਮੈਨੂੰ ਲੱਗਦਾ ਮੈਂ ਆਪਦੇ ਹੱਥੀਂ ਵੱਟੇ ਲਾਦੇ, ਦੋ ਛੋਟੇ ਰਹਿ ਗਏ ਕਿ ਕੋਈ ਚੱਕਰ ਨਹੀਂ। ਲਓ ਜੀ, ਲੱਡੂ ਵੱਟ ਕੇ ਖਵਾਉਣੇ ਆ ਤੁਹਾਨੂੰ ਅੱਜ। ਕਦੇ ਜਲੇਬੀਆਂ ਕੱਢੀ ਦੀਆਂ, ਕਦੇ ਲੱਡੂ ਵੱਟੀ ਦੇ ਆ। ਹੋਰ ਬਾਈ ਕੀ ਕਹਿੰਦਾ ਸੀ ਤੂੰ ਜਦੋਂ ਮੈਂ ਲੱਡੂ ਵੱਟਦਾ ਸੀ?
ਠੀਕ ਠਾਕ ਬਾਈ। ਮੈਂ ਤਾਂ ਇਹ ਕਹਿੰਦਾ ਸੀ, ਮੈਂ ਬਾਈ ਜੀ ਜਲੇਬੀ ਨਹੀਂ ਜਾਣਦਾ, ਮੈਂ ਕਿਹਾ ਇਕੱਲੇ ਲੱਡੂ ਜਾਣਦਾ।
ਨਹੀਂ, ਮੈਂ ਜਲੇਬੀਆਂ ਵੀ ਜਾਣਦਾ, ਪਹਿਲਾਂ ਕਿਸੇ ਮੇਲੇ ਤੇ ਜਲੇਬੀਆਂ ਕੱਢਿਆ ਹੋਇਆ ਸੀਗਾ।
ਅੱਛਾ, ਆ ਵੀ ਮੇਲਾ ਹੀ ਆ ਹੁਣ ਕੱਢ ਲੈ।
ਹਾਂ ਆਹੋ, ਨਹੀਂ ਮੈਂ ਕਿਹਾ ਚੱਲ ਅੱਜ ਲੱਡੂ ਵੱਟ ਕੇ ਦੇਖ ਲਈਏ।
ਹਾਂ ਹਾਂ ਜ਼ਰੂਰ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਬਲਜੀਤ ਸਿੰਘ ਆ।
ਉਹਦਾ ਨਾਂ ਕਾਲਾ, ਤੁਹਾਡਾ ਗੋਰਾ ਰੱਖ ਲਓ।
ਹਾਂ ਜੀ। ਨਾ ਗੋਰਾ ਤਾਂ ਕਾਹਦੇ ਲਈ ਰੱਖਣਾ, ਜੋ ਪਹਿਲਾਂ ਦਾ ਰੱਖਿਆ ਉਹ।
ਹੈਂ, ਪਰ ਨਹੀਂ ਸੋਹਣਾ ਜਿਹਾ ਲੱਗਦਾ ਕਾਲੇ ਗੋਰੇ ਦੀ ਹੱਟੀ।
ਹਾਂ, ਉਹ ਤਾਂ ਗੱਲ ਠੀਕ ਆ।
ਹੈਂ, ਇਹੀ ਪਿੰਡ ਆ ਕਿ ਹੋਰ ਆ?
ਨਹੀਂ, ਆਪਣਾ ਪਿੰਡ ਭਵਾਨੀਗੜ੍ਹ ਆ।
ਉੱਤੇ ਤੁਸੀਂ ਮੋਦੀ ਸਵੀਟਸ ਲਿਖੀ ਬੈਠੇ ਆ।
ਮੋਦੀ ਦੀ ਦੁਕਾਨ ਆ ਜੀ, ਆਪਾਂ ਤਾਂ
ਆ ਦਿਖਾਇਓ ਜੀ ਕੈਮਰਾ ਉੱਪਰ ਮੋਦੀ ਸਵੀਟ, ਕਿ ਦੁਕਾਨ ਹੀ ਉਹਨਾਂ ਦੀ ਆ?
ਦੁਕਾਨ ਮੋਦੀ ਦੀ ਆ ਜੀ, ਅਸੀਂ ਤਾਂ ਕੰਮ ਕਰ ਹੈ।
ਇੱਥੋਂ ਪੈਸਾ ਉਧਰ ਨੂੰ ਜਾਂਦਾ। ਹੈਂ, ਇੱਥੋਂ ਪੈਸਾ ਉਧਰ ਨੂੰ ਜਾਂਦਾ, ਕੱਲਾ ਨਾਂ ਨਾ ਹੀ ਵਰਤਿਆ।
ਨਹੀਂ, ਉਹ ਤਾਂ ਇੱਥੇ ਦੀ ਆ ਲੋਕਲ ਬਾਈ। ਹਾਂ ਹਾਂ, ਇਕੱਲਾ ਨਾਂ ਹੀ ਵਰਤਿਆ ਜੀ।
ਹੈਂ, ਕੱਲਾ ਨਾਂ ਹੀ ਵਰਤਿਆ। ਲਓ ਜੀ, ਨਾਂ ਮੋਦੀ ਸਵੀਟਸ ਰੱਖਿਆ ਬਾਈ ਕਾਲਾ ਤੇ ਗੋਰਾ। ਕਿਵੇਂ ਬਾਈ?
ਬੇਲਪੁਰੀ ਕਰਾਰੀ, ਬਾਰਾਂ ਮਸਾਲੇ ਤੇਰਵਾਂ ਜੀਰਾ, ਚੱਲਿਆ ਮੇਰੇ ਸੋਹਣਿਆ ਵੀਰਾ।
ਹਾਂ,
ਆਜੋ ਬੇਲਪੁਰੀ ਕਰਾਰੀ, ਬੇਲਪੁਰੀ ਕਰਾਰੀ, ਤੁਹਾਡੀ ਵੀ ਆਊ ਬਾਰੀ।
ਤੁਹਾਡੀ ਵੀ ਆਊ ਵਾਰੀ।
ਬੇਲਪੁਰੀ ਕਰਾਰੀ, ਬਾਰਾਂ ਮਸਾਲੇ ਤੇਰਵਾਂ ਜੀਰਾ, ਚੱਲਿਆ ਮੇਰੇ ਸੋਹਣਿਆ ਵੀਰਾ।
ਹਾਂ ਹਾਂ,
ਆਜੋ ਬੇਲਪੁਰੀ ਕਰਾਰੀ, ਬੇਲ
ਉਧਰ ਮੂੰਹ ਕਰੋ ਭਾਰੀ।
ਬੇਲਪੁਰੀ ਕਰਾਰੀ, ਆਜੋ ਬੇਲਪੁਰੀ ਕਰਾਰੀ।
ਹਾਂ, ਅੱਛਾ, ਨਹੀਂ ਸਵੇਰ ਦੀ ਲਾਈ ਹੈ ਕਿ ਵੇਚੀ ਵੀ ਹੈ?
ਵੇਚੀ ਵੀ ਹੈ ਜੀ, ਵੇਚੀ ਵੀ ਹੈ, ਆਪ ਵੀ ਖਾਧੀ ਹੈ ਜੀ, ਕਰਾਰੀ ਹੈ ਜੀ।
ਹੈਂ, ਆਪ ਵੀ ਖਾਧੀ ਹੈ? ਹੈਂ, ਕਰਾਰੀ ਹੈ?
ਹਾਂਜੀ ਹਾਂਜੀ, ਲਓ ਜੀ ਲਓ, ਦੇਖੋ
ਹਾਂ, ਖਵਾਈ ਮਾੜੀ। ਕਿੰਨੇ ਕਿੰਨੇ ਕੁ ਦੀ ਖਵਾਏਗਾ? ਥੋੜੀ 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 ਧਰੀ ਬਸ ਥੋੜੀ।
ਜਿੰਨੀ ਕਹੂੰਗਾ ਜੀ।
ਇਹ ਕਰਾਰੀ ਬੇਲਪੂਰੀ ਕਰਾਰੀ।
ਬੇਲਪੁਰੀ ਕਰਾਰੀ, ਬਾਰਾਂ ਮਸਾਲੇ ਤੇਰਵਾਂ ਜੀਰਾ, ਚੱਲਿਆ ਮੇਰੇ ਸੋਹਣਿਆ ਵੀਰਾ।
ਹੂੰ ਹਾਂ
ਆਜੋ ਬੇਲਪੁਰੀ ਕਰਾਰੀ, ਬੇਲਪੁਰੀ ਕਰਾਰੀ ਜੀ, ਬੇਲਪੁਰੀ ਕਰਾਰੀ।
ਹੂੰ ਆ ਦੰਦ ਬੇਲਪੂਰੀ ਖਾ ਕੇ ਤਾਂ ਨਹੀਂ ਕੱਢ ਲਏ ਸਾਰੇ?
ਪਹਿਲਾਂ ਨਿਕਲ ਗਏ ਜੀ, ਪੌੜੀ ਚੜ ਗਏ ਤੇ ਪੌੜੀ ਚੜ੍ਹੀ ਤੇ ਜੀ, ਪੌੜੀ ਤੋਂ ਨਿਕਲ ਗਏ ਤੇ।
ਹੈਂ, ਪੌੜੀ ਚੜ ਗਏ ਸੀ?
ਹਾਂ, ਪੌੜੀ ਚੜ੍ਹਿਆ ਬਾਜੇ ਦੀ ਥਾਈਆਂ 'ਚ, ਸੱਪੀ ਡੰਡੇ ਦੀ ਪੌੜੀ ਦੰਦਾਂ ਤੇ ਟੁਕਾਉਂਦਾ ਸੀ ਮੈਂ।
ਪੌੜੀ ਕਿੱਥੇ ਚੜ ਗਏ? ਅੱਛਾ ਅੱਛਾ ਅੱਛਾ, ਪੌੜੀ ਚੱਕਦਾ ਸੀ ਦੰਦਾਂ ਤੇ।
ਹਾਂਜੀ ਹਾਂ, ਦੰਦਾਂ ਤੇ ਸਾਈਕਲ ਪੰਜਾੜੀ ਹਲ ਬੰਨ ਕੇ ਉਹ ਵੀ ਦੰਦਾਂ ਤੇ ਧਰਦਾ ਸੀ,
ਹਾਂ ਹਾਂ, ਤੇ ਉਸ ਕਰਕੇ ਦੰਦ ਜਿਹੜੇ ਟੁੱਟ ਗਏ ਨੇ।
ਇਹ ਨਿਕਲ ਗਏ ਤੇ ਜੀ।
ਬਾਅਦ ਚ ਪਛਤਾਵਾ ਨਹੀਂ ਹੋਇਆ ਵੀ ਪੰਗਾ ਲੈ ਲਿਆ?
ਉਹ ਤਾਂ ਪੰਗਾ ਹੁੰਦਾ ਹੀ ਹੈ। ਫਿਰ ਮੰਜਾ ਘਮਾਉਂਦਾ ਸੀ ਜੀ।
ਹਾਂ ਹਾਂ ਹਾਂ।
ਕਾਰੋਬਾਰ ਤਾਂ ਮੈਂ ਬਹੁਤ ਕਰਦਾ ਰਿਹਾ, ਆ ਹੁਣ ਬੱਚਾ ਰਵਾ ਦਿੰਦਾ।
ਉਹ ਬਸ ਕਰ ਭਰਾਵਾ, ਤੂੰ ਹੀ ਨਾ ਸਾਹ ਚੜਾ ਲਈ। ਹੈਂ, ਹੁਣ ਬੱਚਾ ਘੱਟ ਰੋਂਦਾ ਲੱਗਦਾ, ਘੱਟ। ਹੈਂ ਹੈਂ ਹੁਣ ਹੋ ਗਿਆ।
ਡਾਊਨ ਹੋ ਗਈ ਬੇਸ।
ਲਓ ਜੀ, ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਲਾਈਆਂ ਗਈਆਂ ਨੇ ਮੀਮਸਾ ਪਿੰਡ ਦੇ ਵਸਨੀਕਾਂ ਵੱਲੋਂ। ਮਿਸਤਰੀ ਹੈਪੀ ਧਵਾਨ, ਮੈਂ ਵੀ ਹੈਪੀ ਤੇ ਮਿਸਤਰੀ ਵੀ ਹੈਪੀ। ਕਿਹੜਾ ਹੈਪੀ ਆ?
ਮਿਸਤਰੀ ਹੈਪੀ ਉਹ।
ਉਹ ਹੈਪੀ। ਅੱਛਾ, ਉਹ ਹੈਪੀ ਆ, ਮੈਂ ਵੀ ਹੈਪੀ ਆ, ਮੇਰਾ ਨਾਮ ਵੀ ਹੈਪੀ ਆ।
ਅੱਛਾ ਜੀ, ਇੰਟਰਵਿਊ ਦੇਣਗੇ ਬਾਈ ਜੀ।
ਹੈਂ, ਇਹ ਕਿਵੇਂ? ਇਹ ਸਲਾਹਕਾਰ ਹੈ?
ਹਾਂ, ਸਲਾਹਕਾਰ ਆ ਜੀ।
ਸਵਾਹ ਸਵਾਹ ਸਲਾਹਕਾਰ ਹੈ?
ਸਲਾਹਕਾਰ ਵੀ ਆ, ਸਲਾਹਕਾਰ ਵੀ ਆ।
ਮੈਂ ਕਹਿੰਦਾ ਸਵਾਹਕਾਰ ਹੈ, ਇਹ ਸਲਾਹਕਾਰ।
ਸਵਾ- ਸਲਾਹਕਾਰ ਆ।
ਅੱਛਾ, ਬਾਈ ਜੀ ਇੰਟਰਵਿਊ ਦੇਣਗੇ, ਕਹਿੰਦੇ ਸਵਾਹਕਾਰ ਹੈ। ਸਵਾਹਕਾਰ ਕੇ ਸਲਾਹਕਾਰ? ਸਲਾਹਕਾਰ ਆ ਕਿ ਸਵਾਹਕਾਰ ਬਾਈ?
ਵੀਰੇ ਸਲਾਹਕਾਰ ਹਾਂ, ਸਾਡਾ ਪਿੰਡ ਭੁੱਲੇੜੀ ਨੇੜੇ ਨਜ਼ਦੀਕ ਆ। ਅਸੀਂ ਡੇਰਾ ਬਾਬਾ ਸੌਲਦਾਸ ਦੇ ਵੱਲੋਂ ਸੇਵਾਦਾਰ ਪਹੁੰਚੇ ਹਾਂ ਪਿੰਡ ਭ- ਭੱਦਰਾਂ ਦੀ ਸੇਵਾ ਕਰਨ। ਮੀਮ ਦੇ ਸੇਵਾਦਾਰਾਂ ਵੱਲੋਂ ਸੰਦੇਸ਼ ਗਿਆ, ਸਾਨੂੰ ਸੱਦਾ ਗਿਆ ਸੀਗਾ।
ਇਹ ਬਾਈ ਪੱਕਾ ਸਲਾਹਕਾਰ ਹੈ, ਇਹ ਸਵਾਹਕਾਰ ਨਹੀਂ ਬਾਈ ਬੋਲਦਾ ਹੈ।
ਇੰਟਰਵਿਊ ਬੰਦਾ ਇਹਦਾ ਦਿਮਾਗੀ ਆ।
ਦਿਮਾਗੀ ਹੈ ਬਾਈ। ਹੈ, ਇੱਥੇ ਹੀ ਆਉਣੇ ਆ ਹਰ ਸਾਲ?
ਹਾਂ ਨਾ ਵੀਰੇ, ਅਸੀਂ ਤਾਂ ਪਹਿਲੀ ਵਾਰ ਆਏ ਹਾਂ।
ਇਹ ਤਾਂ ਮੈਨੂੰ ਪਤਾ ਬਾਰਾਂ ਸਾਲ, ਮਤਲਬ ਉਹ ਹਰ ਸਾਲ ਭੁਲੇਖੇ ਲਾ, ਬਾਰਾਂ ਸਾਲ ਬਾਅਦ ਮੇਲਾ। ਤੁਸੀਂ ਕਿੰਨੇ ਮੇਲੇ ਦੇਖੇ?
ਹਾਂ ਹਾਂ ਹਾਂ, ਤਿੰਨ ਮੇਲੇ ਦੇਖ ਲਏ ਜੀ।
ਤਿੰਨ ਮੇਲੇ ਦੇਖ ਲਏ ਹੁਣ ਤੱਕ।
ਹਾਂ, ਪਹਿਲਾਂ ਨਿਆਣੇ ਤੇ ਉਦੋਂ ਦੇਖਿਆ ਨਹੀਂ ਹੈਗਾ, ਫਿਰ ਹੁਣ ਹੁਣ ਸਿਆਣੇ ਹੋ ਗਏ।
ਹਾਂ, ਹੁਣ ਸਿਆਣੇ ਹੋ ਗਏ, ਹੁਣ ਹੁਣ ਵੇਖਣ ਜੋਗੇ ਨਹੀਂ ਰਹੇ। ਕਿਉਂ ਬਾਈ? ਪਹਿਲਾਂ ਨਿਆਣੇ ਸੀ, ਦੇਖਿਆ ਨਹੀਂ ਗਿਆ, ਹੁਣ ਸਿਆਣੇ ਹੋ ਗਏ, ਊਂ ਵੇਖਣ ਜੋਗੇ ਨਹੀਂ ਰਹੇ ਕਿ ਨਹੀਂ?
ਹਾਂ ਜੀ, ਹਾਂ ਜੀ, ਮੈਂ ਪਹਿਲੇ ਭੱਦਰਾਂ ਦੇਖ ਰਿਹਾ ਜੀ, ਬਾਰਾਂ ਸਾਲ ਬਾਅਦ ਇਕੱਠ।
ਪਹਿਲੀ ਵਾਰ ਦੇਖ ਰਹੇ ਹੋ, ਨਿੱਕੇ ਹੁੰਦੇ ਨਹੀਂ ਦੇਖਿਆ?
ਹਾਂ ਜੀ। ਨਾ ਜੀ, ਬਸ ਉਹ ਗੇੜਾ ਮਾਰ ਕੇ ਮੁੜ ਗਏ ਜੀ, ਇੰਨਾ ਇਕੱਠ ਨਹੀਂ ਲੱਗਿਆ ਜੀ, ਇਸ ਵਾਰ ਇਕੱਠ ਬਹੁਤ ਜ਼ਿਆਦਾ ਹੈ।
ਹੈਂ, ਕਿਉਂ? ਐਸ ਵਾਰ ਬਹੁਤ ਜ਼ਿਆਦਾ ਇਕੱਠ ਨਾ।
ਹਾਂ ਜੀ, ਹਾਂ ਜੀ।
ਹੈਂ, ਅੱਛਾ, ਇਹ ਦੁਕਾਨ ਆਪਣੀ ਆ
ਆ ਮੇਰੇ ਦੋਸਤ ਦੀ ਹੈ ਜੀ, ਹੈਪੀ ਦੀ।
ਹੈਪੀ ਦੀ? ਹੈਪੀ ਕਿਹੜਾ? ਹੈਪੀ, ਹੈਪੀ ਇਧਰ ਆ ਹੈਪੀ। ਇਹ ਹੈਪੀ ਬਾਈ ਜੀ ਦੁਕਾਨ ਹੈ, ਇਹ ਬਾਈ ਨੇ ਲਾਈ ਹੈ ਠੰਡੇ ਮਿੱਠੇ ਪਾਣੀ ਦੀ ਛਬੀਲ। ਤੁਸੀਂ ਲਾਈ ਹੈ?
ਹਾਂਜੀ, ਰਲ ਕੇ ਹੀ ਲਾਈ ਆ ਮਤਲਬ ਸੰਗਤ।
ਰਲ ਕੇ ਆਓ, ਮਤਲਬ ਮੁੰਡੇ ਮੁੰਡੇ ਰਲ ਕੇ।
ਹਾਂ ਜੀ ਹਾਂ।
ਅੱਛਾ, ਇਹ ਪਿੰਡ ਤੁਹਾਡਾ ਇਹੀ ਆ?
ਨਹੀਂ, ਪੁੱਲ ਰੈਡੀ ਹੈ ਜੀ।
ਅੱਛਾ, ਇਹ ਬਾਈ ਵਾਲਾ ਪਿੰਡ ਹੀ ਆ। ਇਹ ਭੁੱਲਰ ਭੁੱਲਰ ਹੇੜੀ ਕਿੱਥੇ ਪੈਂਦਾ?
ਹਾਂ, ਇੱਕੋ ਪਿੰਡ ਤੇ ਆ ਉਰੋਂ ਚਾਰ ਕਿਲੋਮੀਟਰ ਤੇ।
ਅਜੇ ਇੱਕ ਭੁੰਨਰ ਹੇੜੀ ਆ ਦੇਵੀਗੜ੍ਹ ਕੋਲੇ, ਇਹ ਭੁੱਲਰ ਹੇੜੀ ਆ।
ਨਹੀਂ ਨਹੀਂ, ਇਹ ਨਹੀਂ, ਕੌਲਸੜੀ ਕੋਲ ਜੀ।
ਭੁੱਲਰ ਹੇੜੀ ਕਾਹਤੋਂ ਕਹਿੰਦੇ ਆ?
ਕੀ ਪਤਾ ਜੀ, ਹੁਣ ਭੁੱਲਦੇ ਹੋਵਾਂਗੇ ਅਸੀਂ ਪਹਿਲਾਂ।
ਹੈ ਬਾਈ, ਭੁੱਲਦੇ ਭੱਲਦੇ ਸੀ ਨਹੀਂ ਤਾਂ ਕਰਕੇ ਭੁੱਲਰ ਹੇੜੀ।
ਨਾ ਨਾ ਬੇਟਾ, ਗੋਦ ਭੁੱਲ ਰਿਹਾ, ਭੁੱਲ ਰਿਹਾ, ਭੁੱਲੇੜੀ ਵੱਜਦੀ ਹੈ।
ਅੱਛਾ, ਭੁੱਲਰਾਂ ਦਾ ਪਿੰਡ ਹੈ ਤਾਂ ਕਰਕੇ ਭੁੱਲਰ ਹੇੜੀ ਹੈਂ, ਤਾਂ ਕਰਕੇ ਆ ਪੁੱਛ ਲਾ, ਪਤਾ ਲੱਗ ਗਿਆ
ਹਾਂ ਜੀ, ਹਾਂ, ਭੁੱਲੇੜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ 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 ਹਾਂ ਹਾਂਜੀ ਹਾਂਜੀ।
ਭੁੱਲਰਾਂ ਦਾ ਪਿੰਡ ਆ। ਕਿਉਂ ਧੀਮਾਨ ਸਾਹਿਬ? ਆਈ ਦੋਨੇ ਹੈਪੀ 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 ਰਿਹਾ ਕਰ।
ਖੁਸ਼ ਜੀ ਖੁਸ਼।
ਚੱਲ ਮਲਾਤ। ਲਓ ਜੀ, ਮੇਲਿਆਂ ਚੋਂ ਮੇਲਾ ਬਾਰਾਂ ਸਾਲ ਬਾਅਦ ਲੱਗਦਾ ਹੈ। ਇੱਕ ਕੁੰਭ ਦਾ ਮੇਲਾ ਤੇ ਇੱਕ ਮੀਮਸਾ ਪਿੰਡ ਦਾ ਇਹ ਮੇਲਾ। ਇਸ ਮੇਲੇ ਨੂੰ ਅੱਜ ਦੇਖਿਆ, ਇਸ ਮੇਲੇ 'ਚ ਲੋਕਾਂ ਨੇ ਰੁਕ ਜਾ, ਖੜ ਜਾ ਇੱਕ ਮਿੰਟ, ਮੇਲਾ ਪੂਰਾ ਨਹੀਂ ਦੇਖਿਆ। ਦੇਖਿਆ ਇਹ ਮੁੰਡੇ ਨੌਜਵਾਨ ਵੀ ਮੇਲਾ ਦੇਖ ਕੇ ਆਇਆ। ਹੁਣ ਮੈਂ ਅਗਲੇ ਮੇਲੇ ਤੱਕ ਜਾਣਾ, ਤੁਸੀਂ ਇਸੇ ਤਰ੍ਹਾਂ ਇਸ ਪਿੰਡ ਦੇ ਮੇਲੇ ਨੂੰ ਮਾਣਦੇ ਰਹੋ, ਦੇਖਦੇ ਰਹੋ ਤੇ ਬਾਰਾਂ ਸਾਲਾਂ ਬਾਅਦ ਫੇਰ ਮੁੜ ਕੇ ਆਏਗਾ। ਜੇ ਤੁਹਾਡਾ ਦਿਲ ਕਰੇ ਤਾਂ ਜ਼ਰੂਰ ਦੇਖਣ ਆਇਓ ਮੀਮਸੇ ਪਿੰਡ ਦਾ ਇਹ ਖੂਬਸੂਰਤ ਜਿਹਾ ਮੇਲਾ।
ਮੇਲਾ।
ਚੱਲ ਫਿਰ ਮੇਲਿਆ, ਤੇਰਾ ਨਾਲ ਹੀ ਮੇਲਾ। ਹੈਲੋ ਬਈ।